ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਹੋ? I hope ਕਿ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇੱਕ ਕੱਲ੍ਹ ਦਾ ਇੱਕ ਮਾਮਲਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਮਾਮਲਾ ਕੀ ਹੈ? ਮਾਮਲਾ ਇਹ ਕਿ ਇੱਕ ਫੰਕਸ਼ਨ ਚੱਲਦਾ ਸੀਗਾ, ਉੱਥੇ ਇੱਕ Dancer ਨੱਚਣ ਦੀ ਸੀ, ਜੋ ਕਿ ਜਿਹੜੇ ਆਏ ਹੁੰਦੇ ਰਿਸ਼ਤੇਦਾਰ ਲੋਕਾਂ ਦੇ, ਉਹਨਾਂ ਨੇ ਉਹਦੇ ਵਿੱਚੋਂ ਕਿਸੇ ਨੇ ਨਾ Dancer ਨੂੰ ਗਾਲਾਂ ਗੂਲਾਂ ਕੱਢੀਆਂ। ਪਹਿਲੇ ਕਹਿਣ ਕਿ ਹਾਂ ਵੀ ਤੂੰ ਸਟੇਜ ਦੇ ਥੱਲੇ ਆ, ਉਹ Dancer ਨੇ ਮਨਾ ਕਰ ਦਿੱਤਾ ਅਤੇ ਮੁੰਡੇ ਨੇ ਗਾਲ ਕੱਢ ਦਿੱਤੀ, ਮਾਂ ਭੈਣ ਦੀ ਗਾਲਾਂ ਕੱਢ ਦਿੱਤੀਆਂ ਉਹਨੇ। ਅਤੇ ਅੱਗੇ ਉਹ Dancer ਵੀ ਗਰਮ ਹੋ ਗਈ, ਉਹਨੇ ਵੀ ਮਾਂ ਭੈਣ ਦੀ ਗਾਲਾਂ ਕੱਢੀਆਂ। ਤੁਸੀਂ ਪਹਿਲੇ ਵੀਡੀਓ ਪੂਰੀ ਦੇਖ ਲਓ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। ਆਹ ਵੀਡੀਓ ਤੁਸੀਂ ਸਾਰਿਆਂ ਨੇ ਦੇਖ ਲਈ ਹੋਵੇਗੀ। ਵੀਡੀਓ ਦੇਖ ਕੇ ਤਾਂ ਮੈਨੂੰ ਇੱਦਾਂ ਲੱਗਦਾ ਕਿ ਇਹੋ ਜਿਹੇ ਰਿਸ਼ਤੇਦਾਰ ਤਾਂ ਸੱਦਣਾ ਚਾਹੀਦਾ ਹੀ ਨਹੀਂ ਫੰਕਸ਼ਨ ਦੇ ਉੱਤੇ, ਕਿ ਜਿਹੜੇ ਇੱਧਰ ਗੰਦ ਪਾਉਂਦੇ ਆ, ਠੀਕ ਆ। ਸੋਸ਼ਲ ਮੀਡੀਆ ਦੇ ਉੱਤੇ ਦੇਖੋ ਸਾਰਾ ਕੁਛ ਵਾਇਰਲ ਹੋ ਗਿਆ। ਅਤੇ ਕੁੜੀਆਂ ਨੂੰ ਕੁੜੀ ਨਹੀਂ ਸਮਝਦੇ, ਕੁੜੀਆਂ ਨੂੰ ਪਤਾ ਨਹੀਂ ਕੀ ਸਮਝਦੇ ਸਾਲੇ, ਪੈਰ ਦੀ ਜੁੱਤੀ ਸਮਝਦੇ ਸਾਲੇ। ਦਾਰੂ ਪੀ ਕੇ ਭੈਣ ਚੋ ਮਤਲਬ ਐਨ ਤਾਂਹ ਨੂੰ ਥੁੱਕਦੇ, ਪਤਾ ਨਹੀਂ ਕੀ ਹੁੰਦੇ ਸਾਲੇ ਆਪ ਹੈਂ। ਤੁਸੀਂ ਯਾਰ ਤੁਸੀਂ ਸਮਝਦੇ ਕੀ ਆ? ਤੁਸੀਂ ਕਿਸੇ ਦੀ ਵੀ ਧੀਆਂ ਭੈਣਾਂ ਨੂੰ ਤੁਸੀਂ ਹੈਂ ਗਾਲਾਂ ਕੱਢ ਦਿੰਦੇ ਆ, ਮਾਵਾਂ ਭੈਣਾਂ ਦੀ। ਸਾਲਾ ਤੁਹਾਨੂੰ ਹੱਕ ਕਿਹਨੇ ਦਿੱਤਾ ਇਹ ਕੰਮ ਦਾ ਹੈਂ? ਜਦੋਂ ਉਹਨੇ ਤੁਹਾਨੂੰ ਗਾਲਾਂ ਕੱਢੀਆਂ ਨਾ, ਸਾਲਿਆਂ ਦੀ ਫਟ ਗਈ ਹੈਂ, ਗਲਾਸ ਚੱਕ ਚੱਕ ਕੇ ਮਾਰ। ਇਹ ਮਰਦਾਂ ਵਾਲੇ ਕੰਮ ਆ ਯਾਰ? ਦੱਸੋ ਤੁਸੀਂ, ਕੁੜੀ ਨੂੰ ਤੁਸੀਂ ਗਾਲਾਂ ਕੱਢਣ ਦੇ ਆ, ਅਗਲੇ ਦਾ ਕੰਮ ਆ, ਠੀਕ ਆ ਯਾਰ। ਦੇਖੋ ਹਰ ਕੋਈ ਦੇਖੋ ਮਜਬੂਰੀ ਦੇ ਵਿੱਚ, ਕਈ ਮਜਬੂਰੀ ਦੇ ਵਿੱਚ ਆਉਂਦੀਆਂ, ਕਈਆਂ ਨੂੰ ਸ਼ੌਂਕ ਹੁੰਦਾ, ਠੀਕ ਆ। ਆਪਾਂ ਹੁਣ ਡਾਂਸਰਾਂ ਨੂੰ ਉਹੀ ਨਿਗਾਹ ਨਾਲ ਦੇਖੀ ਜਾਈਏ ਕਿ ਹਾਂ ਵੀ ਇਹ ਗਲਤੀ ਹੈ, ਗਲਤੀ ਆ। ਕੁਛ ਡਾਂਸਰਾਂ ਗਲਤ ਵੀ ਹੁੰਦੀਆਂ, ਬਟ ਕੁਛ ਸਹੀ ਵੀ ਹੁੰਦੀਆਂ। ਤਾਂ ਤੁਸੀਂ ਇਹ ਨਾ ਸਾਰਿਆਂ ਨੂੰ ਸਮਝਿਆ ਕਰੋ ਕਿ ਹਾਂ ਵੀ ਜੇ ਉਹ Dancer ਨੱਚਣ ਦੀ ਆ ਅਤੇ ਉਹ ਆਪਾਂ ਉਹਨੂੰ ਕੁਛ ਵੀ ਕਰਾ ਸਕਦੇ ਆ, ਠੀਕ ਆ। ਤੁਸੀਂ ਦਾਰੂ ਪੀ ਕੇ ਮੁਫਤ ਦੀਆਂ ਸਾਲਿਓ, ਦਾਰੂ ਪੀ ਕੇ ਤੁਸੀਂ ਡਾਂਸਰਾਂ ਨੂੰ ਕਹਿੰਦੇ ਕਿ ਥੱਲੇ ਆ ਜਾਓ ਜੀ, ਅਸੀਂ ਨੱ ਨੱਚਣਾ ਜੀ ਤੁਹਾਡੇ ਨਾਲ। ਕੀ ਸਾਲਿਓ ਇੱਥੇ ਕੀ ਭੈਣ ਚੋ ਕੀ ਫਰੀ ਦੇ ਵਿੱਚ ਵੰਡਣ ਦੇ ਆ ਅਗਲੇ? ਫੁੱਦੂ ਹਰਕਤਾਂ ਕਰਦੇ ਆ ਸਾਲੇ। ਤੁਹਾਡੇ ਵਰਗਿਆਂ ਨੂੰ ਸਾਲਿਓ ਸੱਦਣਾ ਸੱਦਣਾ ਨਹੀਂ ਚਾਹੀਦਾ ਵਿਆਹ 'ਤੇ, ਪਹਿਲੀ ਗੱਲ ਤਾਂ। ਤੁਹਾਡੇ ਵਰਗਿਆਂ ਨੂੰ ਸੱਦ ਕੇ ਸਾਲੇ ਉਲਟਾ ਬੇਇੱਜ਼ਤੀ ਕਰਾਉਂਦਾ ਬੰਦਾ, ਪੈਸੇ ਵੀ ਦਿੰਦਾ। ਕੀ ਫਾਇਦਾ ਸਾਲਿਓ ਬੇਇੱਜ਼ਤੀ ਕਰਾ ਕੇ ਆਪਣਾ? ਇੱਕ ਤੁਸੀਂ ਕੁੜੀ ਨੂੰ ਤੁਸੀਂ ਗਲਤ ਬੋਲੀ ਜਾਂਦੇ। ਪਹਿਲੀ ਗੱਲ ਤਾਂ ਕਿਸੇ ਨੂੰ ਹੱਕ ਹੈ ਨਹੀਂ ਕੁੜੀ ਨੂੰ ਗਲਤ ਬੋਲਣ ਦਾ, ਠੀਕ ਆ। ਅਗਲੇ ਦਾ ਕੰਮ, ਅਗਲੇ ਦਾ ਕਿਰਤ ਆ, ਉਹਨੇ ਇੱਥੋਂ ਹੀ ਕਮਾਉਣਾ, ਉੱਥੇ ਹੀ ਖਾਣਾ। ਬਟ ਕਿਸੇ ਦਾ ਕੋਈ ਮਤਲਬ ਬਣਦਾ ਹੀ ਨਹੀਂ ਕਿ ਤੁਸੀਂ ਉਹਨੂੰ ਟੱਚ ਕਰੋ। ਕਿਸੇ ਦਾ ਕੋਈ ਇਹ ਕੋਈ ਲਿਖਿਆ ਥੋੜ੍ਹੀ ਕਿ ਡਾਂਸਰਾਂ ਨੂੰ ਤੁਸੀਂ ਟੱਚ ਕਰੋਗੇ, ਤੁਸੀਂ ਜਿੱਥੇ ਮਰਜ਼ੀ ਟੱਚ ਕਰ ਦੋਗੇ ਤਾਂ Dancer ਦਾ ਤੁਹਾਨੂੰ ਨੰਬਰ ਫੜਾ ਦੂਗੀ, ਹੈਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨਾ ਸ਼ੁਰੂ ਕਰ ਦੂਗੀਆਂ।
ਦੇਖੋ, ਕੁਛ ਡਾਂਸਰਾਂ ਨਾ ਇੱਦਾਂ ਦੀਆਂ ਹੁੰਦੀਆਂ ਆ ਗਲਤ ਕਿ ਜਿਹੜੀਆਂ ਚੰਗੀਆਂ ਉਹਨਾਂ ਨਾਲ ਕੰਮ ਕਰਦੀਆਂ ਨਾ ਵਿਚਾਰੀਆਂ, ਜਿਹੜੀਆਂ ਮਿਹਨਤ ਕਰਕੇ ਕੰਮ ਕਰਦੀਆਂ, ਉਹਨਾਂ ਨੂੰ ਵੀ ਲੋਕ ਨਾ ਉਸ ਨਜ਼ਰੀਏ ਨਾਲ ਦੇਖਦੇ ਆ, ਠੀਕ ਹੈ। ਮਤਲਬ ਕਿਸੇ ਦਾ ਦੇਖੋ ਜੀ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਕਿਸੇ ਨੂੰ ਵੀ ਤੁਸੀਂ ਟੱਚ ਕਰੋ, ਤੁਸੀਂ ਬੈਡ ਟੱਚ ਕਰੋ। ਜੇ ਤੁਸੀਂ ਬੈਡ ਟੱਚ ਕਰ, ਤੁਸੀਂ ਪਤਾ ਨਹੀਂ ਕੀ ਅਗਲੇ ਨੂੰ ਤੁਸੀਂ ਪ੍ਰੋਸਟੀਟਿਊਸ਼ਨ ਸਮਝਦੇ ਆ। ਤਾਂ ਜ਼ਰੂਰੀ ਨਹੀਂ ਕਿ ਕੋਈ ਵੀ ਡਾਂਸਰ ਪ੍ਰੋਸਟੀਟਿਊਸ਼ਨ ਹੀ ਹੋਵੇ, ਹਰ ਕੋਈ ਡਾਂਸਰ ਪ੍ਰੋਸਟੀਟਿਊਸ਼ਨ ਹੀ ਹੋਵੇ। ਸਾਰੇ ਆਪਣੇ ਆਪਣੇ ਘਰੇ ਵਧੀਆ ਆ, ਠੀਕ ਆ। ਅਗਲੇ ਦਾ ਸ਼ੌਂਕ ਆ, ਅਗਲੀ ਕਰਦੀਆਂ ਆ ਇਹ ਕੰਮ, ਅਗਲਿਆਂ ਨੂੰ ਵਧੀਆ ਲੱਗਦਾ ਆ। ਤਾਂ ਤੁਸੀਂ ਤੁਹਾਡਾ ਮਤਲਬ ਨਹੀਂ ਬਣਦਾ। ਜੇ ਤੁਹਾਨੂੰ ਕੋਈ ਸਾਲਿਓ ਤੁਹਾਨੂੰ ਕੋਈ ਸੱਦ ਲੈਂਦਾ ਨਾ ਰਿਸ਼ਤੇਦਾਰ, ਤਾਂ ਉੱਥੇ ਜਾ ਕੇ ਬੰਦਿਆਂ ਦੀ ਤਰ੍ਹਾਂ ਬੈਠਿਆ ਕਰੋ, ਨਾ ਕਿ ਇੱਦਾਂ ਦੇ ਫੁੱਦੂ ਹਰਕਤਾਂ ਕਰਿਆ ਕਰੋ। ਗਲਾਸ ਚੱਕ ਚੱਕ ਕੇ ਤੁਸੀਂ ਮਾਰਦੇ ਆ। ਮੈਂ ਬਹੁਤ ਵਿਆਹਾਂ 'ਤੇ ਦੇਖਿਆ ਆ, ਮੈਂ ਜਿੰਨੇ ਵੀ ਵਿਆਹ ਦੇਖੇ ਕਈਆਂ, ਜਿੱਦਾਂ ਇੱਕ ਦੋ ਵਾਰੀ ਮੈਂ ਵੀ ਦੇਖਿਆ ਤਾਂ ਕੁਰਸੀਆਂ ਉੱਡ ਉੱਡ ਆਉਂਦੀਆਂ, ਡਾਂਸਰਾਂ ਪਿੱਛੇ ਲੜ ਪੈਂਦੇ ਸਾਰੇ। ਅੱਧਾ ਦੇ ਭੈਣ ਚੋ ਕਤੀੜ ਜਿਹੇ ਸਾਰੇ ਲੈ ਆਉਂਦੇ ਵਿਆਹ 'ਤੇ, ਤਾਂ ਮੁੜ ਕੇ ਇਹ ਕੰਮ ਖਰਾਬ ਕਰਦੇ ਆ। ਬੇਇੱਜ਼ਤੀ ਕਿਹਦੀ ਕਰਦੇ? ਬੇਇੱਜ਼ਤੀ ਉਹਦੀ ਕਰਦੇ ਵਿਚਾਰੇ ਜਿਹਨੇ ਪੈਸੇ ਪੇ ਕੀਤੇ ਹੁੰਦੇ ਆ। ਪਹਿਲੀ ਗੱਲ ਤਾਂ ਕਿਸੇ ਨੂੰ ਗਾਲ ਕੱਢਣ ਦਾ ਮਤਲਬ ਬਣਦਾ ਹੀ ਨਹੀਂ, ਠੀਕ ਆ। ਤੁਸੀਂ ਗਾਲਾਂ ਕੱਢੀ ਜਾਂਦੇ ਬਿਨਾਂ ਮਤਲਬ ਤੋਂ ਸਾਲਿਓ, ਤਾਂ ਤੁਹਾਡੀ ਭੈਣ ਚੋ ਅਗਰ ਕੋਈ ਭੈਣ ਦੇ ਉੱਤੇ ਅੱਖ ਚੱਕੇ ਤਾਂ ਤੁਸੀਂ ਬਰਦਾਸ਼ਤ ਕਰ ਲਓਗੇ? ਕਿਸੇ ਤੋਂ ਬਰਦਾਸ਼ਤ ਨਹੀਂ ਹੋਣਾ ਕਿ ਸਾਡੇ ਘਰ ਦੀ ਧੀ ਨੂੰ ਜਾਂ ਕੋਈ ਸਾਡੀ ਭੈਣ ਨੂੰ ਕੋਈ ਅੱਖ ਚੱਕ ਕੇ ਦੇਖੇ। ਤੁਸੀਂ ਬਿਨਾਂ ਵਜ੍ਹਾ ਤੋਂ ਤੁਸੀਂ ਦੇਖੋ ਪੰਗੇ ਲੈਂਦੇ ਆ ਅਗਲੇ ਨਾਲ, ਫਿਰ ਅਗਲੇ ਨੇ ਫਿਰ ਦਰ ਦਰਖਾਸਤ ਦੇ ਦਿੱਤੀ। ਪਹਿਲੀ ਗੱਲ ਤਾਂ ਕੰਮ ਬੰਦ ਹੋਣਾ ਚਾਹੀਦਾ। ਇਹ ਦਾਰੂ ਦੂਰੂ ਤਾਂ ਵੈਸੇ ਵਿਆਹਾਂ 'ਚ ਪਿਲਾਉਣੀਆਂ ਨਹੀਂ ਚਾਹੀਦੀਆਂ। ਜੇ ਪਿਲਾਉਣੀਆਂ ਚਾਹੀਦੀਆਂ ਤਾਂ ਇਹਨਾਂ ਦਾ ਇੱਕ ਵੱਖਰਾ ਜਿਹਾ ਹੋਵੇ ਸੈਟਅਪ ਹੋਣਾ ਚਾਹੀਦਾ, ਸਿੱਧੀ ਜਿਹੀ ਗੱਲ, ਮੇਰਾ ਤਾਂ ਇਹ ਕਹਿਣਾ ਆ। ਮੁੜ ਕੇ ਜੋ ਸਾਲਿਓ ਖਿੱਲਰਦੇ ਤੁਸੀਂ, ਉਨੀ ਕੁ ਸਾਲਿਓ ਪੀ ਲਓ ਜਿੰਨਾ ਕਿ ਤੁਸੀਂ ਸਾਲਿਓ ਹਜ਼ਮ ਕਰ ਲਓ ਉਹ ਚੀਜ਼ ਨੂੰ। ਤੁਸੀਂ ਭੈਣ ਚੋ ਘਰੇ ਨੰਗੇ ਭੁੱਖੇ ਸਾਲਿਓ ਆ ਕੇ ਤਾਂ ਵਿਆਹਾਂ 'ਤੇ ਤੁਹਾਨੂੰ ਦਾਰੂ ਮਿਲ ਜਾਂਦੀ, ਤਾਂ ਸਾਲਿਓ ਤੁਸੀਂ ਪੀ ਪੀ ਕੇ ਤਾਂ ਭੈਣ ਚੋ ਮੁੜ ਕੇ ਨਾਲੇ 'ਤੇ ਡਿੱਗੇ ਫਿਰਦੇ ਆ ਅਤੇ ਫਿਰ ਇੱਦਾਂ ਦੀ ਹਰਕਤਾਂ ਕਰਦੇ ਆ ਫੁੱਦੂ। ਚੱਜ ਦੇ ਕੰਮ ਕਰ ਲਓ। ਪਤਾ ਨਹੀਂ ਕੀ ਸਾਲੇ ਤੁਸੀਂ ਮਰਦ ਬਣਦੇ ਆ, ਬਹੁਤ ਵਧੀਆ ਮਰਦ ਬਣਦੇ ਆ। ਕੁੜੀਆਂ ਨੂੰ ਦੇਖ ਕੇ ਤੁਸੀਂ ਕੋਈ ਸਾਲਾ ਨੰਬਰ ਦੇ ਦਿੰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਸਾਰੀਆਂ ਗਲਤ ਨਹੀਂ ਹੁੰਦੀਆਂ, ਕੁਛ ਅੱਛੀਆਂ ਵੀ ਹੁੰਦੀਆਂ, ਠੀਕ ਆ। ਮੈਂ ਇਹ ਵੀ ਦੇਖਿਆ ਕਈ ਨੰਬਰ ਵੰਡਦੀਆਂ ਵੀ। ਮੈਂ ਮੈਂ ਇਹ ਵੀ ਦੇਖ ਚੁੱਕਾ ਹਾਂ ਇੱਕ ਵਾਰੀ ਕਿ ਇੱਕ ਮੁੰਡੇ ਨੇ ਨੰਬਰ ਫੜਾਇਆ, ਡਾਂਸਰ ਸੀਗੀ ਉਹ, ਤਾਂ ਉਹਨੇ ਨੰਬਰ ਫੜ ਲਿਆ। ਤਾਂ ਇੱਦਾਂ ਦੀਆਂ ਵੀ ਹੁੰਦੀਆਂ ਆ ਕਈ, ਬਟ ਸਾਰਿਆਂ ਨੂੰ ਉੱਦਾਂ ਦੀ ਨਾ ਸਮਝਿਆ ਕਰੋ। ਪੰਜੋਂ ਉਂਗਲ ਇੱਕ ਬਰਾਬਰ ਨਹੀਂ ਹੁੰਦੀ ਅਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਮੇਰਾ ਵੀਰ। ਜੇ ਤੁਹਾਨੂੰ ਕੋਈ ਸੱਦਦਾ ਤਾਂ ਉਹਦੀ ਅਗਲੇ ਦੀ ਇੱਜ਼ਤ ਦਾ ਸਵਾਲ ਹੁੰਦਾ, ਇੱਜ਼ਤ ਰੱਖਿਆ ਕਰੋ, ਠੀਕ ਹੈ। ਅਤੇ ਬਾਕੀ ਆ ਮੇਰੀ ਵੀਡੀਓ ਇੱਥੇ ਸਮਾਪਤ ਹੁੰਦੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ ਅਤੇ ਕਮੈਂਟ ਦੇ ਵਿੱਚ ਆਪਣੀ ਤੁਸੀਂ ਰਾਏ ਜ਼ਰੂਰ ਦੱਸਿਓ, ਠੀਕ ਹੈ। ਅਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।